ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਸਤਲੁਜ ਕੰਢੇ ਵਾਲੀ ਰੋਪੜ ਵਿਚਲੀ ਚੌਂਕੀ ਤੇ ਸ੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਅਰਦਾਸ ਸਮਾਗਮ ਕਰਕੇ ਮਹਾਰਾਜਾ ਜੀ ਦੀ 185ਵੀਂ ਬਰਸੀ ਮਨਾਈ ਗਈ ਹੈ। ਦਰਅਸਲ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੇ ਇਤਿਹਾਸ ਦੇ ਨਾਲ ਅੱਜ ਦੀ ਪੀੜ੍ਹੀ ਨੂੰ ਜਾਣੂ ਕਰਵਾਉਣ ਦੇ ਲਈ ਸ੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਜ਼ਿੰਮੇਵਾਰੀ ਨਿਭਾਈ ਜਾ ਰਹੀ ਹੈ। ਇਸੇ ਦਰਮਿਆਨ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰੋਪੜ ਦੇ ਵਿੱਚ ਸਤਲੁਜ ਦਰਿਆ ਦੇ ਕੰਢੇ ਵਾਲੀ ਚੌਂਕੀ ਨੂੰ ਉਹਨਾਂ ਦੀ ਬਰਸੀ ਮੌਕੇ ਸ੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਅਰਦਾਸ ਸਮਾਗਮ ਕਰਕੇ ਇੱਥੇ ਬਰਸੀ ਮਨਾਈ ਗਈ ਹੈ। ਇਸ ਮੌਕੇ ਪਾਰਟੀ ਦੇ ਜਨਰਲ ਸਕੱਤਰ ਸਰਦਾਰ ਕੁਸ਼ਲਪਾਲ ਸਿੰਘ ਮਾਨ ਦੇ ਵੱਲੋਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਵੱਲੋਂ ਸਥਾਪਿਤ ਇਸ ਚੌਂਕੀ, ਜਿਸ ਨੂੰ 185 ਸਾਲ ਬਾਅਦ ਮੁੜ ਤੋਂ ਸੁਰਜੀਤ ਕੀਤਾ ਜਾ ਰਿਹਾ, ਇਸ ਬਾਬਤ ਤੇ ਮਹਾਰਾਜਾ ਰਣਜੀਤ ਸਿੰਘ ਦੇ ਇਤਿਹਾਸ ਬਾਰੇ ਜਾਣਕਾਰੀ ਦਿੱਤੀ ਗਈ। ਉਹਨਾਂ ਦਾ ਕਹਿਣਾ ਹੈ ਕਿ ਆਮ ਲੋਕਾਂ ਨੇ ਧਰਨਾ ਲਗਾ ਕੇ ਇਹ ਚੌਂਕੀ ਮੁੜ ਤੋਂ ਸੁਰਜੀਤ ਕਰਨ ਦਾ ਬੀੜਾ ਚੁੱਕਿਆ ਤੇ ਸਰਕਾਰ ਨੂੰ ਪੰਜਾਬ ਦੀ ਇਸ ਖਾਸ ਵਿਰਾਸਤ ਦੇ ਵੱਲ ਪੂਰੀ ਤਵੱਜੋ ਦੇਣੀ ਚਾਹੀਦੀ ਹੈ। ਇਸ ਪੂਰੇ ਖਿੱਤੇ ਦੇ ਵਿੱਚੋਂ ਇੱਕ ਅਜਿਹਾ ਰਾਜਾ ਹੀ ਮਹਾਰਾਜਾ ਰਣਜੀਤ ਸਿੰਘ ਸਨ, ਜਿਨ੍ਹਾਂ ਦੀ ਹੱਦ ਪਾਰ ਕਰਨ ਨੂੰ ਅੰਗਰੇਜ਼ ਵੀ ਕੰਬਦੇ ਸਨ। ਇਸ ਲਈ ਉਹਨਾਂ ਮਹਾਰਾਜੇ ਦੇ ਨਾਲ ਸਤਲੁਜ ਦੀ ਇਸ ਹੱਦ ਤੇ ਸੰਧੀ ਕੀਤੀ ਸੀ ਕਿ ਅਸੀਂ ਖਾਲਸਾ ਰਾਜ ਦੇ ਵਿੱਚ ਨਹੀਂ ਆਵਾਂਗੇ ਤੇ ਮਹਾਰਾਜਾ ਰਣਜੀਤ ਸਿੰਘ ਸਤਲੁਜ ਤੋਂ ਪਾਰ ਨਾ ਆਵੇ। ਤੇ ਉਹਨਾਂ ਨੂੰ ਪਤਾ ਸੀ ਕਿ ਜੇ ਮਹਾਰਾਜੇ ਨੂੰ ਜਰਾ ਵੀ ਤੰਗ ਕੀਤਾ ਤਾਂ ਉਹਨਾਂ ਦਾ ਬਣਿਆ ਬਣਾਇਆ ਰਾਜ ਖੁੱਸ ਸਕਦਾ ਹੈ। ਜੇਕਰ ਮਹਾਰਾਜਾ ਦੇ ਉਸ ਸਮੇਂ ਦੇ ਯੁੱਧ ਪ੍ਰਬੰਧ ਤੇ ਉਹਨਾਂ ਵੱਲੋਂ ਤਿਆਰ ਕੀਤੀਆਂ ਗਈਆਂ ਸਿੱਖ ਕਰੂਸ ਤੋਪਾਂ ਦੀ ਗੱਲ ਕਰੀਏ ਤਾਂ ਉਹ ਵੀ ਉਸ ਸਮੇਂ ਸਭ ਤੋਂ ਵੱਧ ਤੇ ਦੂਰ ਤੱਕ ਮਾਰ ਕਰਨ ਵਾਲਾ ਹਥਿਆਰ ਸੀ ਤੇ ਮਹਾਰਾਜਾ ਰਣਜੀਤ ਸਿੰਘ ਹਰ ਪੱਖ ਤੋਂ ਸੰਪੂਰਨ ਸੀ। ਉਹਨਾਂ ਦੱਸਿਆ ਕਿ ਮਹਾਰਾਜਾ ਦਾ ਰਾਜ ਇੱਕ ਹਲੀਮੀ ਰਾਜ ਸੀ, ਜਿਸ ਬਾਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਜ਼ਿਕਰ ਆਉਂਦਾ ਹੈ ਤੇ ਅੱਜ ਵੀ ਉਹਨਾਂ ਤੋਂ ਮਹਾਨ ਸ਼ਾਸਕ ਦੁਨੀਆ ਦੇ ਵਿੱਚ ਕੋਈ ਨਹੀਂ ਹੋਇਆ। ਬਹੁਤ ਤਰਾਸਦੀ ਦੀ ਗੱਲ ਹੈ ਕਿ ਇੰਨੇ ਮਹਾਨ ਮਹਾਰਾਜੇ ਨੂੰ ਬਾਹਰਲੇ ਮੁਲਕਾਂ ਦੇ ਵਿੱਚ ਤਾਂ ਲੋਕ ਜਾਣਦੇ ਨੇ ਅਤੇ ਭਰਪੂਰ ਸਤਿਕਾਰ ਵੀ ਦਿੰਦੇ ਨੇ, ਪਰ ਭਾਰਤ ਦੇ ਵਿੱਚ ਲੋਕ ਉਹਨਾਂ ਤੋਂ ਜਾਣੂ ਹੀ ਨਹੀਂ, ਉਹਨਾਂ ਦੇ ਇਤਿਹਾਸ ਤੋਂ ਹੀ ਜਾਣੂ ਨਹੀਂ, ਜਿਸ ਵਿੱਚ ਕਿ ਸਭ ਤੋਂ ਵੱਡਾ ਸਰਕਾਰਾਂ ਦਾ ਫੇਲੀਅਰ ਹੈ। ਤੇ ਭਾਰਤ ਹੀ ਨਹੀਂ, ਮਹਾਰਾਜਾ ਰਣਜੀਤ ਸਿੰਘ ਦੀਆਂ ਲਹਿੰਦੇ ਪੰਜਾਬ ਦੇ ਵਿੱਚ ਵੀ ਬਹੁਤ ਸਾਰੀਆਂ ਵਿਰਾਸਤਾਂ ਨੇ ਜਿਨ੍ਹਾਂ ਨੂੰ ਸੰਭਾਲਿਆ ਨਹੀਂ ਗਿਆ। ਦੇਸ਼ ਦੇ ਪ੍ਰਧਾਨ ਮੰਤਰੀ ਚੋਣਾਂ ਦੇ ਦੌਰਾਨ ਗੁਰਦਾਸਪੁਰ ਦੇ ਵਿੱਚ ਆਏ, ਮਹਾਰਾਜੇ ਦੇ ਵੱਲੋਂ ਕਾਸ਼ੀ ਵਿਸ਼ਵਨਾਥ ਮੰਦਿਰ ਤੇ ਲਗਵਾਏ ਸੋਨੇ ਦੇ ਲਈ ਤਾਰੀਫ ਕੀਤੀ, ਪਰ ਭਾਸ਼ਣ ਦੇਣ ਵਾਲੀ ਜਗ੍ਹਾ ਤੋਂ ਕੁਝ ਦੂਰੀ ਤੇ ਦੀਨਾਨਗਰ ਦੇ ਵਿੱਚ ਮਹਾਰਾਜੇ ਦੇ ਖੰਡਰ ਹੋ ਰਹੇ ਸਮਰ ਪੈਲਸ ਦੀ ਸਾਂਭ ਸੰਭਾਲ ਦੇ ਲਈ ਕਿਸੇ ਵੀ ਤਰ੍ਹਾਂ ਦਾ ਕੋਈ ਐਲਾਨ ਨਹੀਂ ਕੀਤਾ। ਤੇ ਇਸ ਦੇ ਨਾਲ ਹੀ ਜਿੱਥੇ ਸਰਵੋਤਮ ਮਹਾਰਾਜਾ ਮਹਾਰਾਜਾ ਰਣਜੀਤ ਸਿੰਘ ਨੂੰ ਘੋਸ਼ਿਤ ਕੀਤਾ ਗਿਆ, ਤਾਂ ਸਰਦਾਰ ਮਾਨ ਨੇ ਕਿਹਾ ਕਿ ਚੋਣਾਂ ਦੇ ਦੌਰਾਨ ਇਹ ਸਾਡੇ ਚੋਣ ਮਨੋਰਥ ਪੱਤਰ ਦੇ ਵਿੱਚ ਸ਼ਾਮਲ ਸੀ। ਇਸ ਮਹਾਨ ਸਿੱਖ ਯੋਧੇ ਨੂੰ, ਮਹਾਰਾਜੇ ਨੂੰ ਆਮ ਲੋਕਾਂ ਤੱਕ ਇਹਨਾਂ ਦੇ ਇਤਿਹਾਸ ਤੋਂ ਜਾਣੂ ਕਰਵਾਇਆ ਜਾਵੇ ਤੇ ਇਸ ਵਿਰਾਸਤ ਨੂੰ ਆਮ ਲੋਕਾਂ ਦੇ ਲਈ ਖੋਲ੍ਹਿਆ ਜਾਵੇ ਤਾਂ ਜੋ ਲੋਕ ਮਹਾਨ ਰਾਜੇ ਦੇ ਇਤਿਹਾਸ ਤੋਂ ਜਾਣੂ ਹੋ ਸਕਣ। ਉਹਨਾਂ ਕਿਹਾ ਕਿ ਜੇਕਰ ਲੋਕ ਸਾਨੂੰ ਫਤਵਾ ਦਿੰਦੇ ਤਾਂ ਅਸੀਂ ਪਾਰਲੀਮੈਂਟ ਦੇ ਵਿੱਚ ਕੇਂਦਰ ਦੇ ਸਾਹਮਣੇ ਮੰਗ ਜ਼ਰੂਰ ਰੱਖਦੇ। ਹਾਲਾਂਕਿ ਉਹਨਾਂ ਦਾ ਕਹਿਣਾ ਹੈ ਕਿ ਹੁਣ ਉਹ ਆਸ ਕਰਦੇ ਨੇ ਕਿ ਹਲਕੇ ਦੇ ਚੁਣੇ ਹੋਏ ਨਵੇਂ ਮੈਂਬਰ ਪਾਰਲੀਮੈਂਟ ਇਸ ਨੂੰ ਤਰਜੀਹ ਦੇਣਗੇ ਤੇ ਪਹਿਲ ਦੇ ਆਧਾਰ ਤੇ ਕੰਮ ਕਰਵਾਉਣਗੇ।
ਫਤਿਹ। ਮੈਂ ਧੰਨਵਾਦੀ ਹਾਂ ਰੋਪੜ ਦੀ ਪ੍ਰੈਸ ਦਾ, ਜੋ ਸਾਡੇ ਇਸ ਛੋਟੇ ਜਿਹੇ ਸੱਦੇ ਤੇ ਆਪ ਸਾਰੇ ਹਾਜ਼ਰ ਹੋਏ ਹੋ, ਹੁੰਮ ਹੁਮਾ ਕੇ ਪਹੁੰਚੇ ਹੋ।
ਦਿਨ ਵੀ ਐਸਾ ਹੈ ਜੀ, ਅੱਜ 185ਵੀਂ ਬਰਸੀ ਹੈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ, ਤੇ ਆਪਣੇ ਹਲਕੇ ਦੇ ਵਿੱਚ ਉਹਨਾਂ ਦੀ ਇਹ ਬੜੀ ਪ੍ਰੋਮਿਨੈਂਟ ਨਿਸ਼ਾਨੀ ਹੈ, ਕਿਉਂਕਿ ਇਹਨੇ ਇਤਿਹਾਸ ਦਾ 1819 ਜਿਹੜੀ ਵਿਲੀਅਮ ਬੈਂਟਿਕ ਨਾਲ ਮੀਟਿੰਗ ਹੋਈ ਹੈ, ਲਾਰਡ ਵਿਲੀਅਮ ਬੈਂਟਿਕ ਨਾਲ 1831 ਦੀ, ਤੇ ਉਦੋਂ ਜਦੋਂ ਮਹਾਰਾਜਾ ਸਾਹਿਬ ਇੱਧਰ ਆਏ ਤੇ ਉਹਨਾਂ ਦੀ ਪ੍ਰੋਟੈਕਸ਼ਨ ਲਈ ਜਿਹੜੀ ਕਵਰ ਫਾਇਰ ਦੇਣ ਲਈ ਚੌਂਕੀ ਸਥਾਪਿਤ ਕੀਤੀ ਗਈ, ਤੇ ਜਿਹਦੇ 'ਚ ਜਿਹਨੂੰ ਅੰਗਰੇਜ਼ ਕਹਿੰਦੇ ਨੇ ਦ ਸਿੱਖ ਕਰੂਜ਼ ਮਿਜ਼ਾਈਲ, ਉਹਦੀ ਫੋਟੋ ਲੱਗੀ ਹੋਈ ਹੈ।
1831।
ਇਹ ਤੋਪ ਇੱਥੇ ਸਥਾਪਿਤ ਕੀਤੀ ਗਈ, ਇਹਦੀ ਰੇਂਜ 1.5 ਮੀਲ ਹੈ। ਸੋ ਇਹ ਅਸੀਂ ਅਕਾਲੀ ਦਲ ਅੰਮ੍ਰਿਤਸਰ ਇਸ ਹਲਕਿਆਂ ਨੇ ਸਾਰਿਆਂ ਨੇ ਸਮਝਿਆ ਪਈ ਇਹ ਪ੍ਰੋਗਰਾਮ ਅਸੀਂ ਹਰ ਸਾਲ ਇੱਥੇ ਮਨਾਇਆ ਕਰਾਂਗੇ, ਮਹਾਰਾਜਾ ਸਾਹਿਬ ਨੂੰ ਯਾਦ ਕਰਿਆ ਕਰਾਂਗੇ। ਤੇ ਸਾਡਾ ਮੰਨਣਾ ਇਹ ਹੈ ਕਿ ਮਹਾਰਾਜਾ ਰਣਜੀਤ ਸਿੰਘ ਨਾਲ ਇਤਿਹਾਸ ਨੇ ਇਨਸਾਫ ਨਹੀਂ ਕੀਤਾ। ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਅੰਗਰੇਜ਼ ਰਾਜ ਆਇਆ, ਉਦੋਂ ਬਾਅਦ ਜਿਹੜਾ ਪੰਜਾਬ ਦਾ ਖਿੱਤਾ ਸੀਗਾ ਉਹ ਦੋ ਹਿੱਸੇ ਵੰਡਿਆ ਗਿਆ, ਤੇ ਨਾ ਪਾਕਿਸਤਾਨ ਦੀ ਸਰਕਾਰ ਤੇ ਨਾ ਹਿੰਦੁਸਤਾਨ ਦੀ ਸਰਕਾਰ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਜੋ ਬਣਦਾ ਥਾਂ ਹੈ ਉਹ ਦਿੱਤਾ ਗਿਆ। ਇੱਥੋਂ ਤੱਕ ਕਿ ਜੇ ਹੁਣ ਤੁਸੀਂ ਜਿਹੜੀ ਰੋਲ ਐਂਡ ਕੰਟਰੀਬਿਊਸ਼ਨ ਹੈ ਮਹਾਰਾਜਾ ਰਣਜੀਤ ਸਿੰਘ ਦੀ, ਉਹ ਜੇ BBC ਔਰ ਬਾਹਰ ਅਮਰੀਕਾ, UK ਉਹ ਤਾਕਤਾਂ ਐਕਨੋਲਜ ਕਰਦੀਆਂ ਨੇ, ਬੜੀ ਅਫਸੋਸ ਦੀ ਗੱਲ ਹੈ ਕਿ ਇੱਥੋਂ ਦੀਆਂ ਹਕੂਮਤਾਂ, ਇਸ ਖਿੱਤੇ ਦੀਆਂ ਹਕੂਮਤਾਂ, ਚਾਹੇ ਉਹ ਇੱਧਰ ਹੈ ਚਾਹੇ ਪਾਕਿਸਤਾਨ 'ਚ ਹੈ, ਪਾਕਿਸਤਾਨ ਫੇਰ ਮਾੜਾ ਮੋਟਾ ਕੋਈ ਨਾ ਕੋਈ, ਬਹੁਤੀਆਂ ਵਿਰਾਸਤਾਂ ਰੁਲ ਗਈਆਂ ਉੱਥੇ ਵੀ, ਬਟ ਫੇਰ ਵੀ ਲਾਹੌਰ ਦਾ ਕਿਲ੍ਹਾ ਜਾਂ ਦੋ ਚਾਰ ਹੋਰ ਵਿਰਾਸਤਾਂ ਉੱਥੇ ਸਾਂਭੀਆਂ ਪਈਆਂ ਨੇ। ਬਟ ਇੱਥੇ ਜੇ ਦੇਖਿਆ ਜਾਵੇ ਤਾਂ ਸਵਾਏ ਰਾਮਬਾਗ ਤੋਂ ਜਾਂ ਬੁੰਗਿਆਂ ਤੋਂ, ਅੰਮ੍ਰਿਤਸਰ ਸਾਹਿਬ ਦੇ ਬੁੰਗਿਆਂ ਤੋਂ, ਉਦੋਂ ਇਲਾਵਾ ਇਸ ਖਿੱਤੇ ਦੇ ਵਿੱਚ ਮਹਾਰਾਜਾ ਸਾਹਿਬ ਦੀ ਕੋਈ ਵਿਰਾਸਤ ਨਹੀਂ ਹੈ। ਇੱਕ ਵਿਰਾਸਤ ਸਾਡੀ ਫਿਲੌਰ ਵਾਲਾ ਕਿਲ੍ਹਾ ਸੀ। ਉਹ ਜਿਹੜਾ ਫਿਲੌਰ ਵਾਲਾ ਕਿਲ੍ਹਾ ਹੈ, ਉਹ ਵੀ ਅੰਗਰੇਜ਼ ਦੇ ਵੇਲੇ ਤੋਂ ਪੁਲਿਸ ਅਕੈਡਮੀ ਬਣੀ ਹੋਈ ਹੈ, ਬਟ ਉਹਨੂੰ ਕਦੀ ਵੀ ਪ੍ਰਮੋਟ ਨਹੀਂ ਕੀਤਾ ਗਿਆ ਐਜ਼ ਤੁਹਾਡੇ ਜਿਹੜਾ ਰਾਜ ਰਿਹਾ ਹੋਵੇ ਮਹਾਰਾਜਾ ਸਾਹਿਬ ਦੀ ਕੋਈ ਯਾਦਗਾਰ। ਹੋਰ ਬੜੀ ਅਫਸੋਸ ਦੀ ਗੱਲ ਹੈ ਕਿ ਜਦੋਂ 47 ਬਣਿਆ ਹੈ, ਜਿੰਨੇ ਰਾਜਪੂਤਾਨਾ ਦੇ ਕਿਲ੍ਹੇ ਔਰ ਪੈਲੇਸਿਸ ਸੀਗੇ, ਉਹਨਾਂ ਨੂੰ ਪ੍ਰਾਈਵੇਟ ਪ੍ਰਾਪਰਟੀ ਬਣਾ ਦਿੱਤਾ ਗਿਆ ਉੱਥੋਂ ਦੇ ਹੁਕਮਰਾਨਾਂ ਦੀ, ਚਾਹੇ ਬੀਕਾਨੇਰ ਹੈ, ਚਾਹੇ ਜੋਧਪੁਰ ਹੈ, ਚਾਹੇ ਜੈਸਲਮੇਰ ਹੈ, ਚਾਹੇ ਉਦੈਪੁਰ ਹੈ, ਤੇ ਉਹ ਉਸ ਖਿੱਤੇ ਦੇ ਲੋਕਾਂ ਦੀਆਂ ਨਿਸ਼ਾਨੀਆਂ ਬਣਿਆ ਹੋਇਆ। ਸਾਡਾ ਬਹੁਤਾ ਕੁਝ ਤਾਂ ਉੱਥੇ ਰਹਿ ਗਿਆ। ਜਿਹੜੇ ਇੱਥੇ ਦੇ, ਚਾਹੇ ਉਹ ਅੰਗਰੇਜ਼ਾਂ ਦੇ ਨਾਲ ਰਲ ਕੇ ਚੱਲਦੇ ਸੀ, ਜਿਵੇਂ ਕਪੂਰਥਲਾ ਹੋ ਗਿਆ, ਪਟਿਆਲਾ ਹੋ ਗਿਆ, ਜਿਹੜੀ ਇੱਥੋਂ ਦੀਆਂ ਰਿਆਸਤਾਂ ਦੀਆਂ ਨਿਸ਼ਾਨੀਆਂ ਸੀਗੀਆਂ, ਕਪੂਰਥਲੇ ਵਾਲੇ ਨੂੰ ਜਿਹੜਾ ਪੈਲੇਸ ਆਫ ਵਰਸਾਈ the copy ਸੀ, ਉਹਨੂੰ ਸੈਨਿਕ ਸਕੂਲ ਕਪੂਰਥਲਾ ਬਣਾ ਦਿੱਤਾ ਗਿਆ। ਪਟਿਆਲੇ ਵਾਲੇ ਮੋਤੀ ਬਾਗ ਨੂੰ ਨੈਸ਼ਨਲ ਇੰਸਟੀਚਿਊਟ ਆਫ ਸਪੋਰਟਸ ਬਣਾ ਦਿੱਤਾ ਗਿਆ। ਤੋ ਇਸੇ ਤਰ੍ਹਾਂ ਹੀ ਜਿਹੜੀ ਸਾਡੀ ਕੋਈ ਵੀ ਬਾਦਸ਼ਾਹਤ ਦੀ, ਪਾਤਸ਼ਾਹੀ ਦੀ ਨਿਸ਼ਾਨੀ ਸੀ, ਉਹਨੂੰ ਇਹਨਾਂ ਹਕੂਮਤਾਂ ਨੇ, ਦੋਵੇਂ ਮੁਲਕਾਂ ਦੀਆਂ ਹਕੂਮਤਾਂ ਨੇ ਉਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ। ਤੇ ਹੁਣ ਸਾਡਾ ਇਹ ਕੌਮੀ ਫਰਜ਼ ਬਣਦਾ ਇਸ ਖਿੱਤੇ ਦੇ ਲੋਕਾਂ ਦਾ ਵੀ ਜਿਹੜੀਆਂ ਵਿਰਾਸਤਾਂ ਵੇਲੇ ਦੇ ਹੁਕਮਰਾਨਾਂ ਨੇ ਸਾਜ਼ਿਸ਼ ਦੇ ਤਹਿਤ ਮਿਟਾਉਣ ਦੀਆਂ ਕੋਸ਼ਿਸ਼ ਕੀਤੀਆਂ, ਉਹਨਾਂ ਨੂੰ ਮੁੜ ਸੁਰਜੀਤ ਕੀਤਾ ਜਾਵੇ। ਸਾਡੇ ਇਲੈਕਸ਼ਨ ਮੈਨੀਫੈਸਟੋ ਦੇ ਵਿੱਚ ਅਸੀਂ ਇਹ ਪਾਇਆ ਹੋਇਆ ਸੀ ਵੀ ਜਦੋਂ ਜੇ ਸਾਨੂੰ ਫਤਵਾ ਮਿਲਦਾ ਹੈ, ਅਸੀਂ ਇਸ ਚੌਂਕੀ ਨੂੰ ਮੁੜ ਸੁਰਜੀਤ ਕਰਾਂਗੇ। ਅਸੀਂ ਆਸ ਕਰਦੇ ਹਾਂ ਕਿ ਜਿਨ੍ਹਾਂ ਨੂੰ ਫਤਵਾ ਮਿਲਿਆ, ਮਾਲਵਿੰਦਰ ਸਿੰਘ ਕੰਗ ਮੈਂਬਰ ਪਾਰਲੀਮੈਂਟ, ਉਹਨਾਂ ਨੂੰ ਇਹ ਹੁਣ ਆਪਣੇ ਸਿਰ ਤੇ, because ਇਹ ਵਿਰਾਸਤ ਹੈ ਸਾਡੀ, ਇਸ ਕੌਮ ਦੀ ਵਿਰਾਸਤ ਹੈ, ਇਸ ਖਿੱਤੇ ਦੀ ਵਿਰਾਸਤ ਹੈ, ਇਸ ਨਿਸ਼ਾਨੀ ਨੂੰ, ਇਸ ਚੌਂਕੀ ਨੂੰ ਸੁਰਜੀਤ ਕੀਤਾ ਜਾਵੇ। ਸਾਡੀ ਜਿੱਥੇ ਲੋੜ ਹੋਏਗੀ, ਅਸੀਂ ਪੂਰਾ ਸਾਥ ਦੇਵਾਂਗੇ।